ੴ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀ ਅਰਗਰ ਧਰਮ ਰਖਿ ਤਾਗ ਛਤਰੀ ਬਿਸ਼ਵਫਾਲ ਕੂਪਾਲ ਪਛ ਪਲ ਪਛ ਰਣ ਕਛਤਰੀ ਰਾਜ ਮੰਡਾ ਅਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂ ਤਰਵਾਰ ਹੈ ਨਿਤ ਜਯੋਤੀ ਮੁਕਤਦਾਇਕ ਧਾਰਾ ਤਰ ਕਿਰਪਾਨ ਹੈ ਚੰਡ ਕਾ ਮੰਡ ਕਾ ਮ੍ਰਿਤ ਕਾ ਜਗਤ ਜਨਮਈ ਅਕਾਲ ਕਾ ਗੁਣ ਖਾਨ ਹੈ ਅਕਾਲ ਜੋਤ ਨਿਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਾਵ ਮਾਨ ਕਾ ਖਲਹਾਨ ਕਾ ਰਤਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋ ਬਤੀਸਾ ਪੜਾ ਜੋ ਨਿਤ ਛਤਰੀ ਰਣ ਜੀਤ ਲਹੈ ਨਿਰਪੀਤ ਰਹਿ ਰਿੱਧ ਸਿੱਧ ਪਾਵੇ ਅਤਰੀ ਲਹ ਦੇਦ ਭੇਦਾ ਝੁਪੜਾ ਵਿਪਰ ਦਾਸ ਤੁਨ ਸੁਖ ਸੰਪਤਾ ਤਨ ਤਾਮ ਤਨ ਅਰੋਗ ਸੂਦਰ ਆਏ ਸੁਖ ਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੈਂ ਪਕੜੋ ਹੱਥ ਸਮਸੀਰ ਹੋਹਰਾ ਜਾਵੈਦ ਨਾਮੋ ਚਾਰ ਵਿਦ ਪੁਨਾ ਕਹੇਓ ਪਰ ਜੋਗ ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਵ ਹੋਗ ਦੋਹਰਾ ਜਾ ਵਿਦ ਨਾਮ ਉਚਾਰ ਵਿਦ ਬੁਨਾ ਕਹਿਓ ਪਰ ਜੋਗ ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਵ ਹੋਗ We'll